ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, stock market di duniya। ਤੇ ਅੱਜ ਥੋੜੀ ਜਿਹੀ ਕਾਹਲੀ ਹੈਗੀ ਆ, ਮੇਰੇ ਕੋਲ ਅੱਜ ਓਨਾ ਟਾਈਮ ਨਹੀਂ ਹੈ, ਇਸ ਕਰਕੇ ਜਿਹੜੇ ਤੁਹਾਡੇ ਕੁਐਸਚਨ ਨੇ ਅੱਜ ਮੈਂ ਉਹਨਾਂ ਦਾ ਆਨਸਰ ਨਹੀਂ ਦੇ ਸਕੂੰਗਾ, ਕਿਉਂਕਿ ਉਹ ਆਪਣਾ ਵੀਡੀਓ ਨਾਰਮਲੀ 1 ਘੰਟੇ ਦਾ ਹੋ ਜਾਂਦਾ। ਤੇ ਪਰ ਮੈਂ ਫਿਰ ਵੀ ਤੁਹਾਡੇ ਲਈ ਲੈ ਕੇ ਆਇਆ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈਗੀ ਆ। ਤੇ ਇੱਕ ਚੀਜ਼ ਆ ਕਿ ਮੇਰਾ ਇਹ ਚੈਨਲ ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਹ ਦੱਸਾਂ ਜਾਂ ਸਲਾਹ ਦਵਾਂ ਕਿ ਤੁਸੀਂ ਕੀ ਖਰੀਦਣਾ ਜਾਂ ਤੁਸੀਂ ਵੇਚਣਾ ਜਾਂ ਕੀ ਨਹੀਂ ਖਰੀਦਣਾ, ਉਹ ਨਹੀਂ ਹੈਗਾ। ਸਿੰਪਲ ਆ ਕਿ ਜਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਰਹਿਣਾ ਕਿ ਆਹ ਕੰਪਨੀ ਚੰਗੀ ਆ, ਆਹ ਮਾੜੀ ਆ, ਜਾਂ ਮੈਂ ਸਿੰਪਲ ਕਈ ਵਾਰੀ ਇਹ ਦੱਸ ਦਿੰਦਾ ਕਿ ਮੈਂ ਇਹ ਚੀਜ਼ ਮੈਨੂੰ ਵਧੀਆ ਲੱਗ ਰਹੀ ਆ ਤੇ ਜਾਂ ਇਹ ਮੈਂ ਖਰੀਦੀ ਆ। ਮਤਲਬ ਇਸ ਤਰ੍ਹਾਂ ਦੇ ਮੇਰੇ ਨਿੱਜੀ ਵਿਚਾਰ ਨੇ ਸਿਰਫ। ਤੇ ਇਹ ਹੈਗੀ ਆ ਜੀ ਗੱਲਬਾਤ। ਕੁਝ ਸ਼ੇਅਰਾਂ ਦੀ ਮੈਂ ਇੱਕ ਲਿਸਟ ਬਣਾਈ ਸੀਗੀ ਕੱਲ, ਤੇ ਜਿਹੜੇ ਮੈਨੂੰ ਲੱਗ ਰਿਹਾ ਕਿ ਦੋਨੇ ਚੀਜ਼ਾਂ ਨੂੰ ਪੂਰਾ ਕਰਦੇ ਆ। ਮੇਰਾ ਨਿੱਜੀ ਵਿਚਾਰ ਆ, ਫਿਰ ਮੈਂ ਕਹਿ ਦਿੰਦਾ, ਇਹ ਵੀ ਹੋ ਸਕਦਾ ਮੈਂ ਗਲਤ ਹੋਵਾਂ, ਕੋਈ ਇਹਦੇ 'ਚ ਬਹੁਤ ਵੱਡੀ ਗੱਲ ਨਹੀਂ। ਵੱਡੇ ਵੱਡੇ ਇਨਵੈਸਟਰਸ ਵੀ ਕਈ ਵਾਰੀ ਕਿਸੇ investment 'ਚ ਗਲਤ ਪ੍ਰੂਵ ਹੋ ਜਾਂਦੇ ਆ। ਪਰ ਜਿਹਨੂੰ ਮੈਂ ਕਹਿੰਦਾ ਹੁੰਦਾ ਇੱਕ ਪਰਫੈਕਟ ਮੈਰਿਜ, ਕੰਪਨੀ ਚੰਗੀ ਆ ਤੇ ਪ੍ਰਾਈਸ ਉਹਦਾ ਬੜਾ ਚੰਗਾ ਵਾ। ਇਹਨਾਂ ਦੇ ਵਿੱਚੋਂ ਕੁਝ ਸ਼ੇਅਰ ਇਹੋ ਜਿਹੇ ਆ ਜਿਹੜੇ ਤੁਸੀਂ ਪਹਿਲਾਂ ਵੀ ਪਿਛਲੇ ਕੁਝ ਵੀਡੀਓਜ਼ 'ਚ ਮੇਰੇ ਤੋਂ ਸੁਣੇ ਹੋਣਗੇ, ਤੇ ਮੈਂ ਇਹ ਬਣਾ ਲਏ ਸੀ, ਮੈਂ ਕਿਹਾ ਇੱਕ ਇੱਕ ਕਰਕੇ ਦੱਸਣ ਨਾਲੋਂ ਬੈਟਰ ਮੈਂ ਤੁਹਾਨੂੰ ਇੱਕ ਦਿਨ ਅੱਜ ਦੱਸ ਦਵਾਂ। ਇਹ ਕੰਪਨੀਆਂ ਸਾਰੀਆਂ ਵਧੀਆ ਨੇ, ਕਿਸੇ ਕਾਰਨ ਕਰਕੇ ਸਟਾਕ ਪ੍ਰਾਈਸ ਥੋੜੇ ਥੱਲੇ ਚੱਲ ਰਹੇ ਆ। ਮੈਨੂੰ ਇਹ ਲੱਗਦਾ ਹੋ ਸਕਦਾ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇਹਨਾਂ ਦੇ ਵਿੱਚ ਚੰਗੀ ਐਪਰੀਸੀਏਸ਼ਨ ਦੇਖਣ ਨੂੰ ਮਿਲ ਜੇ। ਬਟ ਹਾਂ, ਇੱਕ ਉਹ ਵੀ ਚੀਜ਼ਾਂ ਮਿਲ ਜੇ ਤਾਂ ਬਹੁਤ ਹੀ ਵਧੀਆ, ਪਰ ਅਦਰਵਾਈਜ਼ ਜਿਹੜਾ ਇੱਕ stock market ਨੂੰ ਰਿਸਪੈਕਟ ਦੇਣ ਦਾ ਹੁੰਦਾ, ਉਹ ਤਾਂ ਹਮੇਸ਼ਾ ਹੀ ਦਿਓ। ਆਏ ਹੋ stock market ਤੱਕ, ਹਮੇਸ਼ਾ ਸੋਚੋ ਕਿ ਇੱਕ ਲੰਬਾ ਟਾਈਮ ਤੱਕ ਬਣੇ ਰਹਿਣਾ ਵਾ। ਵੈਸੇ ਇਹ ਆ, ਇਹ ਜਿਹੜੇ ਅੱਜ ਮੈਂ ਤੁਹਾਨੂੰ ਸਟਾਕ ਬੋਲੂੰਗਾ, ਕਿਉਂਕਿ ਕਿਸੇ ਨੇ ਐਡਿਟ ਕਰਨੇ ਨਹੀਂ, ਉੱਪਰ ਲਿਖੇ ਨਹੀਂ ਜਾਣਗੇ ਸਕਰੀਨ ਦੇ ਉੱਪਰ, ਤਾਂ ਮੈਂ ਆਪਣਾ ਇੱਕ ਕਮੈਂਟ ਲਿਖ ਦੂੰਗਾ, ਇਹਦੇ ਵਿੱਚ ਪਾ ਦੂੰਗਾ, ਤੇ ਉਹਦੇ ਸਾਰੇ ਦੇ ਸਾਰੇ ਇਹ ਜਿਹੜੇ stocks ਹੈਗੇ ਆ ਉਹਨਾਂ ਨੂੰ ਮੈਂ ਲਿਖ ਵੀ ਦਊਂਗਾ। ਪਰ ਇਹ ਨਾ ਕਰਿਓ ਕਿ ਇਕੱਲਾ ਕਮੈਂਟ ਦੇ ਵਿੱਚ ਕੰਪਨੀਆਂ ਦੇ ਨਾਮ ਪੜ੍ਹ ਲਿਓ, ਥੋੜਾ ਬਹੁਤ ਸੁਣ ਵੀ ਲਿਓ। ਪਹਿਲੀ ਮੇਰੀ ਕੰਪਨੀ ਹੈਗੀ ਹੈ ਜੀ ਗੋਦਰੇਜ ਕੰਜ਼ਿਊਮਰਸ। ਇਹਨਾਂ ਦੇ ਵਿੱਚ ਤੇ ਸਟਾਕ ਪ੍ਰਾਈਸ ਪਿੱਛੇ ਜੇ ਬਹੁਤ ਜ਼ਿਆਦਾ ਇਹਦਾ ਡਿੱਗਿਆ ਹੋਇਆ। ਬਹੁਤ ਹੀ ਜ਼ਬਰਦਸਤ ਕੰਪਨੀ ਆ, ਕਿਸੇ ਦੀ ਮਤਲਬ ਮੁਹਤਾਜ ਨਹੀਂ ਹੈਗੀ ਇਹ ਕੰਪਨੀ ਕਿ ਇਹਨੂੰ ਆਪਾਂ ਬਹੁਤ ਡਿਟੇਲ 'ਚ ਦੱਸਿਆ ਜਾਵੇ। ਛੋਟੇ ਹੁੰਦਿਆਂ ਤੋਂ ਇੰਨੀਆਂ ਪ੍ਰੋਡਕਟਸ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਗੋਦਰੇਜ ਦੀਆਂ ਪ੍ਰੋਡਕਟਸ ਭਰੀਆਂ ਪਈਆਂ ਹੋਣਗੀਆਂ, ਰਸੋਈਆਂ 'ਚ, ਬਾਥਰੂਮ ਦੇ ਵਿੱਚ ਸਾਰਾ। 1550 ਰੁਪਏ ਤੋਂ ਇੱਕਦਮ ਹੀ ਹੁਣ 1100 ਦੇ ਤਕਰੀਬਨ ਆਇਆ ਹੋਇਆ ਸ਼ੇਅਰ ਹੈਗਾ ਇਹ, ਕਿਉਂਕਿ ਕੰਜ਼ਿਊਮਰ ਸੈਕਟਰ ਪੂਰੇ ਦੇ ਪੂਰੇ ਦੇ ਵਿੱਚ ਥੋੜੀ ਜੀ ਪ੍ਰੋਬਲਮ ਲੱਗ ਰਹੀ ਹੈ।
ਦੂਸਰਾ ਮੇਰਾ ਸ਼ੇਅਰ ਹੈਗਾ ਜੀ ਇੰਡੀਆ ਮਾਰਟ ਇੰਟਰਮੇਸ਼, ਤੇ ਇਹ ਵੀ ਉਹ ਸਟਾਕ ਹੈਗਾ ਵਾ। ਮੈਂ ਐਵੇਂ ਕਰਦਾ, ਮੈਂ ਬਸ ਨਾਮ ਬੋਲ ਦਿੰਦਾ, ਕਿਉਂਕਿ ਕੰਪਨੀਆਂ ਦੀਆਂ ਗੱਲਾਂ ਬਾਤਾਂ ਆਪਾਂ ਅੱਗੇ ਵੀ ਕੀਤੀਆਂ, ਅੱਜ ਥੋੜੀ ਜਿਹੀ ਸਮੇਂ ਦੀ ਮੇਰੀ ਕਮੀ ਹੈਗੀ ਆ। ਤੀਸਰਾ ਮੇਰਾ ਸਟਾਕ ਹੈ, ਕੁਝ ਦਿਨ ਪਹਿਲਾਂ ਵੀ ਮੈਂ ਉਹਦਾ ਜ਼ਿਕਰ ਕੀਤਾ ਸੀ, ਸਟਰਲਾਈਟ ਟੈਕਨੋਲੋਜੀ। ਉਸ ਤੋਂ ਅਗਲਾ ਹੈਗਾ ਜੀ TCI express, ਫਿਰ ਹੈ ਯੂਫਲੈਕਸ, ਫਿਰ ਹੈਗਾ ਜੀ UPL। ਤੇ ਕੈਮੀਕਲ ਸੈਕਟਰ ਨਾਲ ਜੁੜੀ ਹੋਈ ਕੰਪਨੀ ਆ, ਅੱਜ ਕੱਲ ਕਾਫੀ ਪ੍ਰੋਬਲਮ ਦੇ ਵਿੱਚ ਚੱਲ ਰਹੀ ਆ, ਕੋਈ ਉਹਦੇ ਸ਼ੱਕ ਨਹੀਂ ਹੈਗਾ, ਪਰ ਕੰਪਨੀ ਚੰਗੀ ਆ। ਮੇਰਾ ਇੱਥੇ ਇਹ ਵਿਚਾਰ ਆ ਕਿ ਹੋ ਸਕਦਾ ਕਿ ਕਦੇ ਇਹ ਕੰਪਨੀ ਆਪਣੀਆਂ ਪ੍ਰੋਬਲਮਸ ਨੂੰ ਪਿੱਛੇ ਛੱਡ ਕੇ ਅੱਗੇ ਫੇਰ ਵੱਧ ਜਾਵੇ। ਚੰਗੀ ਕੰਪਨੀ ਜਦੋਂ ਮਾੜਿਆਂ ਟਾਈਮਾਂ 'ਚ ਘਿਰੀ ਹੁੰਦੀ ਆ, ਉਹ ਟਾਈਮ ਹੁੰਦਾ ਉਹਨੂੰ ਬਾਏ ਕਰਨ ਦਾ। ਅਗਲਾ ਹੈਗਾ ਜੀ ਵੈਰੋਕ ਇੰਜੀਨੀਅਰਿੰਗ, ਰਾਜੇਸ਼ ਐਕਸਪੋਰਟਸ ਤੇ ਹਿੰਦੁਸਤਾਨ ਗਲੋਬਲ। ਇੱਕ ਕੰਪਨੀ ਆ, ਬਹੁਤ ਵੱਡੀ ਜ਼ਬਰਦਸਤ ਕੰਪਨੀ ਆ, ਪ੍ਰਾਈਸ ਉਹਦਾ ਥੋੜਾ ਹਾਈ ਆ, ਹਨੀਵੈਲ ਆਟੋਮੇਸ਼ਨ। ਕਿਆ ਕਮਾਲ ਦੀ ਕੰਪਨੀ ਹੈਗੀ ਆ, ਤੇ ਇਹਦਾ ਵੀ ਪ੍ਰਾਈਸ ਹੁਣ ਕਾਫੀ ਜ਼ਿਆਦਾ ਇੱਕਦਮ ਹੀ ਗਿਰਾਵਟ ਆਈ ਹੈਗੀ ਇਹਦੇ 'ਚ। ਇੱਕ ਮਲਟੀ ਬੈਗਰ ਸਟਾਕ ਹੈ ਤੇ ਕਿੰਨੇ ਤੋਂ ਬਹੁਤ ਹੀ ਮਤਲਬ ਕਿਆ ਵਧੀਆ ਡਿਸਕਾਊਂਟ ਇਹਦੇ ਉੱਪਰ ਲੱਗਿਆ ਹੋਇਆ। ਤਕਰੀਬਨ 58,500 ਤੋਂ ਇਹ ਕੰਪਨੀ ਫਿਲਹਾਲ ਚੱਲ ਰਹੀ ਆ 40,000 ਦੇ ਉੱਪਰ। ਇਹੋ ਜਿਹਾ ਡਿਸਕਾਊਂਟ ਇਹ ਕੰਪਨੀਆਂ ਦੇ ਵਿੱਚ ਬਹੁਤ ਹੀ ਘੱਟ ਲੱਗਿਆ ਦਿਖਦਾ। ਅਗਲੀ ਕੰਪਨੀ ਹੈਗੀ ਆ ਆਈਡੀਆ ਫੋਰਜ, ਤੇ ਇਹ ਕੰਪਨੀ ਮਿਜ਼ਾਈਲਾਂ ਵਗੈਰਾ ਡਿਫੈਂਸ ਦੇ ਨਾਲ ਰਿਲੇਟਡ ਹੈਗੀ ਆ। EKI energy, ਉਹਦਾ ਮੈਂ ਜ਼ਿਕਰ ਪਹਿਲਾਂ ਵੀ ਇੱਕ ਦਿਨ ਕੀਤਾ ਸੀਗਾ। ਇਹਦੇ ਵਿੱਚ ਇਨਵੈਸਟ ਮੈਂ ਤਾਂ ਕੀਤਾ ਕਿਉਂਕਿ ਮੇਰੇ ਕੋਲੇ ਸਬਰ ਹੈਗਾ, ਬਹੁਤ ਥੋੜੀ ਜਿਹੀ ਕੋਈ ਅਮਾਉਂਟ ਇਹਦੇ 'ਚ ਮੈਂ ਲਾਉਂਗਾ। ਏਸ਼ੀਅਨ ਪੇਂਟ, ਮੈਂ ਫੇਰ ਉਹੀ ਕਹਿ ਰਿਹਾ, ਇੱਕ ਦੋ ਦੋਸਤਾਂ ਨੇ ਮੈਨੂੰ ਪਹਿਲਾਂ ਵੀ ਇਹਦੇ ਬਾਰੇ ਬੁਰੇ ਕਮੈਂਟ ਵੀ ਕੀਤੇ ਸੀ, ਪਰ ਐ ਨਹੀਂ ਹੁੰਦਾ, ਤਕੜਾ ਪਲੇਅਰ ਤਕੜਾ ਹੀ ਹੁੰਦਾ ਵਾ, ਜਿਹਨੂੰ ਮੈਂ ਹਾਸੇ 'ਚ ਕਹਿੰਦਾ ਹੁੰਦਾ ਬੇਰ ਬੇਰ ਹੀ ਹੁੰਦੇ ਆ। ਹੈਪੀਐਸਟ ਮਾਈਂਡਸ ਇੱਕ ਹੋਰ ਬਹੁਤ ਹੀ ਜ਼ਿਆਦਾ ਵਧੀਆ ਕੰਪਨੀ ਆ, ਜਿਹੜੀ ਇਸ ਟਾਈਮ ਦੇ ਉੱਪਰ ਥੋੜੇ ਅਲੱਗ-ਅਲੱਗ ਕਾਰਨਾਂ ਕਰਕੇ ਥੱਲੇ ਚੱਲ ਰਹੀ ਆ। ਲਕਸ਼ਮੀ ਆਰਗੈਨਿਕਸ, ਕੈਂਪਸ ਐਕਟੀਵੀਅਰ, ਮੈਂ ਥੋੜੇ ਦਿਨ ਪਹਿਲਾਂ ਵੀ ਇਹਦਾ ਜ਼ਿਕਰ ਕੀਤਾ ਸੀ, ਤੇ ਬਾਸਮਤੀ ਚੌਲਾਂ ਦੀ company KRBL, MTAR technology, PNC infra, ਇਹ ਵੀ ਇੱਕ ਕੰਪਨੀ ਆ। ਫਿਰ PPAP automotive, Motherson Sumi wiring, ਹਮੇਸ਼ਾ ਹੀ ਮੇਰੀ ਪਸੰਦੀਦਾ ਕੰਪਨੀ ਇਹ ਰਹਿੰਦੀ ਆ। ਉਸ ਤੋਂ ਇਲਾਵਾ ਐਸਟਰਲ, ਐਸਟਰਲ ਲਿਮਟਿਡ, ਪਾਈਪਿੰਗ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਭ ਤੋਂ ਦਿੱਗਜ ਕੰਪਨੀ ਹੈਗੀ ਆ ਐਸਟਰਲ, ਤੇ ਇਹਦੇ ਉੱਪਰ ਵੀ ਬੜਾ ਸੋਹਣਾ ਇਸ ਟਾਈਮ ਦੇ ਉੱਪਰ ਡਿਸਕਾਊਂਟ ਚੱਲ ਰਿਹਾ। ਇਹ ਤਾਂ ਬਹੁਤ ਵੱਡਾ ਇੱਕ ਮਲਟੀ ਬੈਗਰ ਹੈਗੀ ਆ ਐਸਟਰਲ।
ਦੇਖ ਲੈਣਾ ਜੀ, ਮੈਨੂੰ ਹੁਣੇ ਕੋਈ ਇੱਕਦਮ ਹੋਰ ਵੀ ਕੋਈ ਇੱਕ ਅੱਧੀ ਕੰਪਨੀ ਦਿਮਾਗ ਵਿੱਚ ਆਉਂਦੀ। ਹਾਂ, ਸੇਰਾ ਸੈਨੀਟਰੀਵੇਅਰ। ਸੇਰਾ ਉਹ ਕੰਪਨੀ ਆ ਜਿਹੜੀ ਸੈਨੀਟਰੀਵੇਅਰ ਸੈਕਟਰ ਦੇ ਵਿੱਚ, ਜੋ ਵੀ ਬਾਥਰੂਮ ਦੇ ਵਿੱਚ ਟਾਈਲਸ ਤੇ ਸੀਟਸ, ਟਾਇਲਟ ਸੀਟਸ ਵਗੈਰਾ ਲੱਗਦੀਆਂ, ਉਹਦੇ ਚ ਟੌਪ ਦੀ ਕੰਪਨੀ ਆ, ਨੰਬਰ 1 ਕੰਪਨੀ ਆ ਸੇਰਾ। ਪਿਛਲੇ ਕੁਝ ਸਾਲਾਂ ਦੇ ਵਿੱਚ ਕਾਫੀ ਚੰਗੀ ਗਰੋਥ ਵੀ ਹੋਈ ਆ, ਪਰ ਹੁਣ ਇੱਕ ਬਹੁਤ ਹੀ ਸੋਹਣਾ ਡਿਸਕਾਊਂਟ ਵੀ ਚੱਲ ਰਿਹਾ ਸੇਰਾ ਦੇ ਉੱਪਰ। 10,500 ਤੋਂ ਇਸ ਟਾਈਮ ਚੱਲ ਰਹੀ ਆ 7,500 ਦੇ ਉੱਪਰ ਇਹ ਕੰਪਨੀ। ਤਾਂ ਇਹ ਹੈਗੀਆਂ ਨੇ। ਤੇ ਇਹਨਾਂ ਤੋਂ ਇਲਾਵਾ ਜੇ ਕੋਈ ਹੋਰ ਇਨਸਾਨ ਜਾਂ ਥੋੜਾ ਹੋਰ ਪੇਸ਼ੈਂਸ ਰੱਖ ਸਕਦਾ ਤਾਂ ਕੋਲਗੇਟ, ਕੰਜ਼ਿਊਮਰ ਨਾਲ ਰਿਲੇਟਡ ਜਿੰਨੀਆਂ ਵੀ ਵੱਡੀਆਂ ਕੰਪਨੀਆਂ ਨੇ, ਉਹ ਸਾਰੀਆਂ ਇਸ ਤਰ੍ਹਾਂ ਚੱਲ ਰਹੀਆਂ ਇਸ ਟਾਈਮ। ਮੇਰੇ ਦਿਮਾਗ 'ਚ ਹੁਣ ਹੋਰ ਵੀ ਆਈ ਜਾਂਦੀਆਂ ਨੇ ਨਾਲ ਦੀ ਨਾਲ। ਮੈਂ ਤੁਹਾਨੂੰ ਇੱਕ ਕੰਪਨੀ ਹੋਰ ਦੱਸ ਦਿੰਦਾ। ਲੰਬੇ ਸਮੇਂ ਦੀ ਖੇਡ ਹੈਗੀ ਉਹ company, Procter and Gamble Hygiene and Health Care, PGHH। ਇੱਕ ਕੰਪਨੀ ਇਹਨਾਂ ਦੀ ਦਵਾਈਆਂ ਬਣਾਉਣ ਵਾਲੀ PGHL, ਮੈਂ ਇੱਥੇ ਉਹਦੀ ਗੱਲ ਨਹੀਂ ਕਰ ਰਿਹਾ, ਮੈਂ ਕਰ ਰਿਹਾ PGHH ਦੀ। ਤੇ ਸੈਨੀਟਰੀ ਪੈਡਸ ਵਗੈਰਾ, ਜਿਹੜੇ ਔਰਤਾਂ ਨੂੰ ਜੋ ਪੀਰੀਅਡਸ ਵਗੈਰਾ ਦੇ ਟਾਈਮ ਪੈਡਸ ਹੁੰਦੇ ਆ ਜਾਂ ਬੱਚਿਆਂ ਦੇ ਪੈਡਸ ਹੁੰਦੇ ਆ, ਉਹਨਾਂ ਦੇ ਵਿੱਚ ਇਹ ਕੰਪਨੀ ਹੈਗੀ ਆ ਤੇ ਬਹੁਤ ਵੱਡਾ ਮਲਟੀ ਬੈਗਰ ਰਹੀ ਆ। ਬਹੁਤ ਜ਼ਬਰਦਸਤ ਇੰਪੋਰਟੈਂਟ ਪ੍ਰੋਡਕਟ ਹੈਗੀਆਂ ਨੇ ਇਹ ਸਾਰੀਆਂ ਇਹਨਾਂ ਦੀਆਂ, ਇਹ ਕੰਪਨੀ। ਤੇ ਹਿੰਦੁਸਤਾਨ ਯੂਨੀਲੀਵਰ ਸ਼ਾਇਦ ਮੈਂ ਪਹਿਲਾਂ ਬੋਲਤਾ, ਪਰ ਜਿਹੜੀਆਂ ਮੈਂ ਪਹਿਲਾਂ ਬੋਲੀਆਂ ਉਹ ਕੰਪਨੀਆਂ ਜਿਹੜੀਆਂ ਸੀ ਮੈਂ ਲਿਖੀਆਂ, ਇਹ ਦੋ ਤਿੰਨ ਜਿਹੜੀਆਂ ਮਗਰੋਂ ਮੈਂ ਬੋਲਤੀਆਂ, ਇਹ ਮੇਰੇ ਦਿਮਾਗ ਵਿੱਚ ਇੱਕਦਮ ਕੁਦਰਤੀ ਹੋਰ ਆ ਗਈਆਂ। ਤੇ ਨਹੀਂ, ਇੱਕ ਹੋਰ ਆ ਗਈ ਮੇਰੇ ਦਿਮਾਗ 'ਚ ਹੁਣ ਕੰਪਨੀ, ਸ਼ਾਇਦ ਉਹ ਵੀ ਹਾਲੇ ਵੀ ਠੀਕ ਪ੍ਰਾਈਸ ਦੇ ਉੱਪਰ ਮਿਲ ਸਕਦੀ ਆ, ਪੋਸੀਬਲ ਹੈ, ਚੈੱਕ ਕਰ ਲੈਣ ਦੋ। ਨਹੀਂ, ਰਹਿਣ ਦਿੰਦੇ ਹਾਂ। ਇਹ ਹੈਗੀਆਂ ਜੀ ਅੱਜ ਦੀਆਂ ਕੰਪਨੀਆਂ ਤੇ ਮੈਂ ਇਹਨਾਂ ਸਾਰੀਆਂ ਨੂੰ ਆਪਣਾ ਇੱਕ ਕਮੈਂਟ ਵੀ ਲਿਖ ਦੂੰਗਾ ਤੇ ਕਮੈਂਟਸ 'ਤੇ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਲਿਖ ਵੀ ਦਊਂਗਾ। ਤੇ ਹਾਂ, ਇੱਕ ਚੀਜ਼ ਹੈਗੀ ਆ ਸਿਰਫ ਕਿ ਅੱਜ ਮੈਂ ਤੁਹਾਡੇ ਜਿਹੜੇ ਕੁਐਸਚਨ ਨੇ ਉਹਨਾਂ ਦੇ ਆਨਸਰ ਨਹੀਂ ਦੇ ਸਕਦਾ, ਥੋੜੀ ਜਿਹੀ ਅੱਜ ਸਮੇਂ ਦੀ ਪ੍ਰੋਬਲਮ। ਤੁਸੀਂ ਹੁਣ ਕਹੋਗੇ ਸਮੇਂ ਦੀ ਪ੍ਰੋਬਲਮ ਕਹਿੰਦਾ ਕਹਿੰਦਾ ਹੀ ਹੋਰ ਲੰਬਾ ਲੈ ਗਿਆ ਵੀਡੀਓ, ਤੇ ਇਹ ਥੋੜੀ ਜਿਹੀ ਮੇਰੀ ਗੰਦੀ ਆਦਤ ਹੈਗੀ ਆ। ਅੱਜ ਦਾ ਵੀਡੀਓ ਮੈਂ ਇੱਥੇ ਹੀ ਖਤਮ ਕਰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ। ਇੱਕ ਚੀਜ਼ ਹੋਰ ਜ਼ਰੂਰੀ, ਇਹ ਮੈਂ ਕੰਪਨੀਆਂ ਤੁਹਾਡੇ ਨਾਲ ਸਿਰਫ ਸ਼ੇਅਰ ਕਰਦਾ, ਮੈਂ ਕਦੇ ਕਿਸੇ ਨੂੰ ਵੀ ਇਹ ਨਹੀਂ ਕਹਿੰਦਾ ਕਿ ਤੁਸੀਂ ਫਲਾਣੀ ਕੰਪਨੀ ਲੈਣੀ ਆ। ਇੱਕ ਹੋਰ ਮੇਰਾ ਜਿਹੜਾ ਨਿੱਜੀ ਵਿਚਾਰ ਹੈ, ਕਦੇ ਵੀ ਕਿਸੇ ਵੀ ਇੱਕ ਕੰਪਨੀ ਦੇ ਵਿੱਚ ਆਪਣਾ ਈਵਨ 5% ਵੀ ਪੈਸਾ ਇਨਵੈਸਟ ਨਹੀਂ ਕਰਨਾ ਚਾਹੀਦਾ, ਉਸ ਤੋਂ ਵੀ ਘੱਟ ਕਰਨਾ ਚਾਹੀਦਾ। ਮੰਨ ਲਓ ਕਿ ਤੁਹਾਡੇ ਕੋਲ 100 ਰੁਪਏ ਲੈ ਕੇ ਤੁਸੀਂ ਆਏ ਹੋ, ਉਹ 100 ਰੁਪਏ ਕਿਸੇ ਦਾ 1 ਕਰੋੜ ਹੋ ਸਕਦਾ, ਕਿਸੇ ਦਾ 50,000 ਹੋ ਸਕਦਾ, ਅੱਡ ਅੱਡ। ਮੈਂ ਇੱਕ ਐਗਜ਼ਾਮਪਲ 100 ਰੁਪਏ ਦੀ ਦਿੱਤੀ ਆ। ਇੱਕ ਕੰਪਨੀ 'ਚ ਤੁਹਾਡਾ 1 ਰੁਪਏ ਤੋਂ ਵੱਧ ਨਹੀਂ ਲੱਗਿਆ ਹੋਣਾ ਚਾਹੀਦਾ, ਕਿਉਂਕਿ ਖੁਦਾ ਨਾ ਖਾਸਤਾ ਕਦੇ ਕੋਈ ਪ੍ਰੋਬਲਮ ਹੋ ਜਾਂਦੀ ਹੈ, ਗੜਬੜ ਹੋ ਜਾਂਦੀ ਹੈ, ਤਾਂ ਤੁਹਾਡੀ ਇੱਕ ਬਹੁਤ ਵੱਡੀ ਅਮਾਉਂਟ ਉਹ ਕੱਲੀ ਕੰਪਨੀ 'ਚ ਫਸ ਸਕਦੀ ਆ। ਕੰਪਨੀਆਂ ਨੇ ਬਹੁਤ ਵੱਡੇ ਤਾਮਝਾਮ ਹੁੰਦੇ ਆ, ਕਦੇ ਨਾ ਕਦੇ ਕੋਈ ਪ੍ਰੋਬਲਮ ਕਿਸੇ ਵੀ ਕੰਪਨੀ ਨੂੰ ਆਪਣੇ ਕੰਮ ਦੇ ਵਿੱਚ ਚੱਲਦੇ ਆ ਸਕਦੀ ਆ। ਇਹ ਹਮੇਸ਼ਾ ਹੀ ਮੈਂ ਦੇਖਿਆ, ਮੈਂ ਆਪਣੇ ਤਜਰਬੇ 17 ਸਾਲ ਦੇ ਵਿੱਚ ਵੀ ਇਹ ਚੀਜ਼ਾਂ ਦੇਖੀਆਂ ਨੇ। ਜਿਹੜੀਆਂ ਕੰਪਨੀਆਂ 'ਚ ਹਰ ਕੋਈ ਕਹਿੰਦਾ ਸੀ ਇਹਨਾਂ 'ਚ ਤਾਂ ਕੀ ਹੋਣਾ, ਉਹਨਾਂ 'ਚ ਵੀ ਹੋ ਜਾਂਦੀ ਆ। ਇਸ ਕਰਕੇ ਪੈਸੇ ਨੂੰ ਬਚਾ ਕੇ ਰੱਖੋ ਕੱਲ ਦੇ ਲਈ, ਇਸ ਕਰਕੇ ਕਿ ਜੇ ਤਾਂ ਉੱਪਰ ਜਾਂਦਾ ਤਾਂ ਵੀ ਫਾਇਦਾ, ਪਰ ਜ਼ਿਆਦਾ ਤੁਹਾਨੂੰ ਇਹ ਤੁਹਾਡਾ ਦਿਲ ਕਰੂਗਾ ਕਿ ਕਾਸ਼ ਮਾਰਕੀਟ ਹੋਰ ਡਿੱਗ ਜੇ, ਕਾਸ਼ ਮਾਰਕੀਟ ਦੇ ਵਿੱਚ ਰਿਸੈਸ਼ਨ ਆ ਜੇ, ਉਹ ਤੁਹਾਨੂੰ ਸਗੋਂ ਤੇ ਜ਼ਿਆਦਾ ਵਧੀਆ ਲੱਗੂਗਾ। ਤੁਹਾਡੇ ਜੇਬ 'ਚ ਪੈਸੇ ਹੈਗੇ ਆ, ਤੁਸੀਂ ਹੋਰ ਚੀਜ਼ਾਂ ਨੂੰ ਖਰੀਦ ਸਕਦੇ ਹੋ। ਪਰ ਜੇ ਇੱਕੋ ਵਾਰ ਜ਼ਿਆਦਾ ਅਮਾਉਂਟ ਲਾਤੀ, ਇੱਕੋ ਹੀ ਸ਼ੇਅਰ ਚ ਲਾਤੀ, ਉਹ ਬਿਲਕੁਲ ਪੰਜਾਬੀ 'ਚ ਕਹਿਣਾ ਕੋ ਫਸਣ ਵਾਲਾ ਕੰਮ ਹੋ ਜਾਂਦਾ। ਤਾਂ ਇਹ ਸੀਗਾ ਜੀ ਮੇਰਾ ਅੱਜ ਦਾ ਇਹ ਵੀਡੀਓ ਤੇ ਇੱਥੇ ਹੀ ਇਹ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਇੱਕ ਹੋਰ ਵੀਡੀਓ ਦੇ ਵਿੱਚ।